ਮੇਰੀ ਵਾਈਫ ਵੀ ਆਰਟਿਸਟ ਹੈ ਤੇ ਹੁਣ ਉਹ ਐਕਟਰਸ ਵੀ ਬਹੁਤ ਵਧੀਆ ਬਣ ਚੁੱਕੀ ਹੈ।
ਹੂੰ ਨਹੀਂ ਨਹੀਂ ਐਕਟਰੈਸ ਵੀ ਬਹੁਤ ਸੋਹ ਵਧੀਆ ਬਣ ਚੁੱਕੀ ਹੈ, ਕਿੱਦਾਂ ਮਤਲਬ?
ਤਾਂ ਬਸ ਆਹੀ ਚੀਜ਼ਾਂ, ਮਤਲਬ ਕਿ ਉਹ ਵਧੀਆ ਐਕਟਿੰਗ ਕਰਦੇ ਆ।
ਅੱਛਾ, content ਕ੍ਰੀਏਸ਼ਨ ਦੇ ਵਿੱਚ ਤੁਹਾਡੀ ਬੇਟੀ ਬੜੀ ਐਕਟਿਵ ਹੈ।
ਹਾਂ ਹਾਂ, ਬਹੁਤ ਐਕਟਿਵ ਹੈ।
ਮੰਮੀ ਪਾਪਾ ਤਾਂ ਐਕਟਿਵ ਆ ਉਹਦੇ, ਬੇਟੀ ਵੀ ਬੜੀ ਐਕਟਿਵ ਆ।
ਹਾਂ,
ਪਰਿਵਾਰ ਦਾ ਕਿੱਦਾਂ ਦਾ ਸਮਰਥਨ ਰਹਿੰਦਾ ਕਿ ਘਰ ਬੈਠ ਕੇ? ਅੱਛਾ, ਕਿੱਦਾਂ ਡਿਸਾਈਡ ਕਿੱਦਾਂ ਹੁੰਦਾ ਹੈ ਵੀ ਯਾਰ ਹੁਣ ਆਹ ਵਾਲਾ content ਆਪਾਂ ਬਣਾਉਣਾ ਆ?
ਦੇਖੋ, ਇਹ ਸਬੱਬ ਬਣਦਾ, ਜਿਵੇਂ ਬਹੁਤ ਲਾਈਫ ਬਿਜ਼ੀ ਹੈ, ਦੋਨੋਂ ਹਸਬੈਂਡ ਵਾਈਫ ਅਸੀਂ ਦੋਨੋਂ ਬਿਜ਼ੀ ਬਿਜ਼ੀ ਹਾਂ, ਜੌਬ ਵੀ ਕਰਦੇ ਹਾਂ, content ਵੀ ਕ੍ਰੀਏਟ ਕਰਦੇ ਹਾਂ, ਤੇ ਉਹਦੇ ਵਿੱਚ ਟਾਈਮ ਕੱਢਣਾ ਬਹੁਤ ਮੁ- ਔਖਾ ਆ। ਇਹ ਸਾਡੇ ਸਕ੍ਰਿਪਟਡ ਕੁਛ ਨਹੀਂ ਹੁੰਦਾ, ਔਨ the spot ਜੇ ਕੋਈ ਆਈਡੀਆ ਆ ਜਾਏ, ਅਸੀਂ ਉਹਨੂੰ ਉਸੇ ਟਾਈਮ ਸ਼ੂਟ ਕਰ ਲੈਂਦੇ ਹਾਂ, ਬਸ ਇਸ ਤਰ੍ਹਾਂ ਆ।
ਹੂੰ ਇਸ ਤਰ੍ਹਾਂ ਲੱਗਦਾ ਨਾਰਮਲ ਹੋ ਗਿਆ ਹੁਣ ਵੈਸੇ, content ਆਪਣੇ ਆਪ ਹੀ ਨਿਕਲਦਾ।
ਹੂੰ ਹਾਂ ਹਾਂ ਹਾਂ, ਮੇਰੀ ਵਾਈਫ ਵੀ ਆਰਟਿਸਟ ਹੈ ਤੇ ਹੁਣ ਉਹ ਐਕਟਰਸ ਵੀ ਬਹੁਤ ਵਧੀਆ ਬਣ ਚੁੱਕੀ ਹੈ।
ਤੁਸੀਂ ਥੀਏਟਰ ਆਰਟਿਸਟ ਆ, ਤੁਹਾਨੂੰ ਤਾਂ ਜ਼ਿਆਦਾ ਸੋਚਣਾ ਵੀ ਨਹੀਂ ਪੈਂਦਾ ਹੋਣਾ। ਹੂੰ ਨਹੀਂ ਨਹੀਂ ਐਕਟਰੈਸ ਵੀ ਬਹੁਤ ਸੋਹ ਵਧੀਆ ਬਣ ਚੁੱਕੀ ਹੈ, ਕਿੱਦਾਂ ਮਤਲਬ?
ਤਾਂ ਬਸ ਆਹੀ ਚੀਜ਼ਾਂ, ਮਤਲਬ ਕਿ ਉਹ ਵਧੀਆ ਐਕਟਿੰਗ ਕਰਦੇ ਆ। ਮੈਨੂੰ ਇਹ ਬਹੁਤ ਵੱਡੀ ਇੱਕ ਮੈਂ ਉਹ ਅ, ਗੱਲ ਕਹਿਣ ਲੱਗਿਆ, ਮੈਨੂੰ ਲੱਗਦਾ ਕਿ ਨਾ ਜੇ ਇੱਕ ਨਾਰਮਲ ਇਨਸਾਨ ਜ਼ਿਆਦਾ ਵਧੀਆ ਐਕਟਰ ਹੁੰਦਾ,
ਹੂੰ ਹੂੰ
ਉਹ ਜੇ ਉਹਦਾ ਇੱਕ ਡਰ ਕੱਢਦੀ ਹੈ ਨਾ, ਉਹਨੇ ਕੁਝ ਹੋਰ ਅੰਦਰ ਪਾਇਆ ਨਹੀਂ ਹੁੰਦਾ ਦਿਮਾਗ ਦੇ ਵਿੱਚ, ਉਹਨੂੰ ਪਤਾ ਉਹਨੇ ਉਹੀ ਬੋਲ ਦੇਣਾ।
ਹਾਂ, ਉਹਨੂੰ ਉਨਾ ਹੀ ਪਤਾ ਮੈਂ ਆਹ ਕਰਨਾ। ਹੂੰ
ਤਾਂ ਉਹਦੀ ਵੱਡੀ ਐਗਜ਼ਾਮਪਲ ਮੇਰੇ ਪੇਰੈਂਟਸ ਨੇ, ਉਹ ਬਹੁਤ ਸੋਹਣੀ ਐਕਟਿੰਗ ਕਰਦੇ ਜਦੋਂ ਮੈਂ ਉਹਨਾਂ ਨੂੰ ਕਰਵਾਉਣਾ, ਵੀਡੀਓ ਵਾਇਰਲ ਵੀ ਜਾਂਦੀਆਂ ਨੇ, ਤੇ ਉਹਨੂੰ ਮੇਰੀ ਬੇਟੀ, ਮੇਰੀ ਵਾਈਫ।
ਬਾਈ
ਪਰ ਜੇ ਮੈਂ ਕਿਸੇ ਇੱਕ ਚੰਗੇ ਭਲੇ ਐਕਟਰ ਨੂੰ ਕੋਸ਼ਿਸ਼ ਕਰਾਂ ਕਰਨ ਦੀ, ਤਾਂ ਕਈ ਵਾਰ ਰੀਟੇਕ ਲੈਣੇ ਪੈ ਜਾਂਦੇ ਆ।
ਹੂੰ ਕਿਉਂਕਿ ਉਹਦੇ ਅੰਦਰ ਆਪਣੇ ਪਹਿਲਾਂ ਹੀ ਬਹੁਤ ਕੁਝ ਭਰਿਆ ਹੋਇਆ, ਉਹਨੂੰ ਲੱਗਦਾ ਵੀ ਮੈਨੂੰ।
ਹਾਂ, ਉਹ ਉਹ ਵੀ ਆਪਣੀ ਥਾਂ ਠੀਕ ਹੈ, ਮਗਰ content ਕ੍ਰੀਏਸ਼ਨ 'ਚ ਇੰਨਾ ਟਾਈਮ ਨਹੀਂ ਹੁੰਦਾ ਆਪਣੇ ਕੋਲ।
ਹਾਂ, ਅੱਛਾ, ਟਿਕਟੌਕ ਜ਼ਿਆਦਾ ਚੈਲੰਜਿੰਗ ਸੀਗਾ ਜਾਂ ਟਿਕਟੌਕ ਤੋਂ YouTube ਤੇ ਆਉਣਾ ਜ਼ਿਆਦਾ ਚੈਲੰਜਿੰਗ ਸੀਗਾ? ਕਿਉਂਕਿ YouTube ਦੀ ਆਡੀਅੰਸ ਬਹੁਤ ਵੱਡੀ ਹੈਗੀ ਹੈ।
ਹਰੇਕ ਚੈਲੰਜ ਵੱਖਰਾ ਹੈ, ਕਿਉਂਕਿ ਸ਼ਾਰਟ ਵੀਡੀਓ ਦੀ ਨਾ ਵੱਖਰੀ ਆਡੀਅੰਸ ਹੈ ਜੋ ਸਿਰਫ ਉਂਗਲਾਂ ਮਾਰਦੀ ਹੈ, ਵੱਡੀ ਵੀਡੀਓ ਦਿਖਾਣੀ ਬਹੁਤ ਔਖੀ ਹੈ।
ਹੂੰ ਹਾਂ,
ਜਿਵੇਂ ਆਪਣਾ ਪੋਡਕਾਸਟ ਵੀ ਚੱਲ ਰਿਹਾ, ਇਹ ਵੀ ਕੋਈ ਪੂਰਾ ਨਹੀਂ ਦੇਖੇਗਾ, ਕਿਸੇ ਦਾ ਕੋਈ ਇੰਟਰਸਟ ਹੋਏਗਾ ਜਾਂ ਕੋਈ ਮੈਨੂੰ ਜਾਣਦਾ ਹੋਏਗਾ, ਜੋ ਸੱਚੀ ਸੁਣਨਾ ਚਾਹੁੰਦਾ ਹੋਏਗਾ, ਉਹ ਕਲਿੱਕ ਕਰ ਲੇਗਾ, ਦੇਖ ਲੇਗਾ।
ਬਿਲਕੁਲ। ਹੂੰ
ਵੱਡੀ ਵੀਡੀਓ ਦੇਖਣਾ ਬਹੁਤ ਮਤਲਬ ਕਿ ਪੇਸ਼ੈਂਸ ਵਾਲਾ ਕੰਮ ਹੋ ਗਿਆ।
ਹੂੰ
ਇੱਕ ਫਿਲਮਾਂ ਨਾ ਚੱਲਣ ਦਾ ਇਹ ਵੀ ਬਹੁਤ ਵੱਡਾ ਰੀਜ਼ਨ ਹੈ,
ਨਹੀਂ ਚੱਲਣ ਦਾ। ਇਹ ਸ਼ਾਰਟਸ ਜਿਹੜੀਆਂ ਰੀਲਸ ਆ ਨਾ, ਲੋਕਾਂ ਦੇ ਅੰਦਰ ਡੋਪਾਮਾਈਨ।
ਕਿਉਂਕਿ ਇਹ ਡੋਪਾਮਾਈਨ ਹੈ, ਆਪਣਾ ਡੋਪਾਮਾਈਨ ਨਾਲ ਦੀ ਨਾਲ ਰਿਲੀਜ਼ ਹੁੰਦਾ ਰਹਿੰਦਾ, ਵਧੀਆ ਆਹਾ ਮਜ਼ਾ ਆ ਗਿਆ। ਤੀਹ ਸੈਕਿੰਡ 'ਚ ਆਪਣੀ ਕਲਾਈਮੈਕਸ ਵੀ ਹੋ ਗਿਆ, ਸਟਾਰਟਿੰਗ ਵੀ ਹੋ ਗਈ। ਉਹ 'ਚ ਆਪਾਂ ਤੁਸੀਂ ਢਾਈ ਤਿੰਨ ਘੰਟੇ ਦੇਣੇ, ਨਾਲ ਪੈਸੇ ਵੀ ਬਹੁਤ, ਟਿਕਟਾਂ ਕਿੰਨੀਆਂ ਮਹਿੰਗੀਆਂ ਹੋ ਗਈਆਂ।
ਬਿਲਕੁਲ ਬਿਲਕੁਲ
ਜੇ ਮੈਂ ਤੇ ਮੇਰੀ ਵਾਈਫ ਨਹੀਂ ਜਾਣਾ ਹੋਵੇ, ਸਿਰਫ ਦੋ ਹਜ਼ਾਰ ਪੱਕਾ ਕਿਤੇ ਨਾ ਕਿਤੇ ਨਹੀਂ ਕਿਤੇ ਗਿਆ ਟਿਕਟਾਂ 'ਚ।
ਬਿਲਕੁਲ ਬਿਲਕੁਲ
ਇੱਕ ਜੇ ਤੁਸੀਂ ਪੌਪਕੌਰਨ ਦਾ ਉਹੀ ਲੈ ਲਓ ਨਾ ਡੱਬਾ ਆ, ਬਸ ਦੋ ਹਜ਼ਾਰ ਗਿਆ।
ਹੂੰ
ਜੇ ਤੇਲ ਦਾ ਲਾਣਾ ਤਾਂ ਤਿੰਨ ਹਜ਼ਾਰ ਦੇ ਲਾਗੇ ਛਾਗੇ ਕੰਮ ਹੋ ਜਾਂਦਾ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਇਹ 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 ਚੀਜ਼ਾਂ ਅਫੈਕਟ ਕਰਦੀਆਂ।
ਤੇ ਇਸ ਤੋਂ ਵਧੀਆ ਬੰਦਾ ਕਹਿੰਦਾ ਮੈਂ O T T ਦੇ ਸਬਸਕ੍ਰਿਪਸ਼ਨ ਲੈਣਾ, Netflix, Prime Video ਜਾਂ ਇਵਨ ਪੰਜਾਬੀ, ਜੇ ਪੰਜਾਬੀ ਦੇਖਣੀ ਹੈ, ਚੌਪਾਲ ਹੈ, ਕੇਬਲ ਵਨ ਹੈ, ਕਈ ਨਵੇਂ ਪਲੇਟਫਾਰਮ ਆਏ ਨੇ, ਉਹ ਲੈ ਕੇ ਮੈਂ ਦੇਖਦਾ, ਮੈਨੂੰ ਕੀ ਲੋੜ ਪਈ ਹੈ।
ਹੂੰ ਬਿਲਕੁਲ ਬਿਲਕੁਲ, ਸਾਰੀ ਫੈਮਿਲੀ ਦੇ ਨਾਲ ਦੇਖ ਲੈਣੀ।
ਹਾਂ, ਡੇਢ ਮਹੀਨੇ ਬਾਅਦ ਜਾਂ ਮਹੀਨੇ ਬਾਅਦ ਤਾਂ ਫਿਲਮ ਉਹਦੇ 'ਚ ਆ ਜਾਂਦੀ ਹੈ।
ਅੱਛਾ, ਇਹ ਨੁਕਸਾਨ ਨਹੀਂ ਹੈ O T T ਦੇ ਉੱਤੇ ਮੂਵੀ ਇੰਨੀ ਜਲਦੀ ਆ ਜਾਣਾ? ਇਹ ਇਹ
ਬਹੁਤ ਆਮਿਰ ਖਾਨ ਨੇ ਇਸ ਦੇ ਉੱਤੇ ਬਹੁਤ ਵੱਡੀ ਗੱਲ ਕਹੀ ਕਿ ਕਿਸੇ ਵੀ ਵਰਲਡ ਸਿਨੇਮਾ ਦੇ ਵਿੱਚ ਇੱਦਾਂ ਨਹੀਂ ਹੁੰਦਾ ਕਿ ਪਹਿਲਾਂ ਆਓ ਵੀ ਅਸੀਂ ਪ੍ਰਮੋਸ਼ਨ ਕਰਦੇ ਹਾਂ ਵੀ ਸਾਡੀ ਫਿਲਮ ਦੇਖਣ ਆਓ, ਫਿਲਮ ਦੇਖਣ ਆਓ, ਜੇ ਨਹੀਂ ਆਉਂਦੇ ਤਾਂ ਇੱਕ ਮਹੀਨੇ ਬਾਅਦ ਅਸੀਂ ਤੁਹਾਡੇ ਘਰੇ ਆ ਜਾਂਗੇ।
ਹੂੰ ਘਰੇ ਆ ਜਾਂਗੇ, ਬਿਲਕੁਲ।
ਪਰ ਅਗਲਾ ਕਹਿੰਦਾ ਇੱਕ ਮਹੀਨਾ ਹੀ ਵੇਟ ਕਰਨੀ ਹੈ, ਐਚ ਡੀ 'ਚ ਆ ਤਾਂ ਜਾਣੀ ਆ।
ਅੱਜ ਕੱਲ੍ਹ ਤਾਂ O T T platforms ਵੀ ਪਹਿਲੇ ਦੱਸ ਦਿੰਦੇ ਵੀ Netflix ਤੇ ਆਣੀ ਆ ਜਾਂ ਕਿਹੜੇ, ਉਹ ਪਹਿਲੇ ਲਿਖਿਆ ਹੁੰਦਾ ਉਹਦੇ ਤੇ ਆਲਰੇਡੀ।
ਹਾਂ, ਉਹ 'ਚ ਪਹਿਲੇ ਹੀ ਲਿਖਿਆ ਹੁੰਦਾ ਉਹਦੇ ਤੇ ਆਣੀ ਹੈ।
ਇਹ ਤਾਂ ਬਹੁਤ ਵੱਡਾ ਨੁਕਸਾਨ ਬਹੁਤ।
ਬਹੁਤ ਵੱਡਾ ਨੁਕਸਾਨ, ਤਾਂ ਹੀ ਸਿਨੇਮਾ ਮਰ ਰਿਹਾ, ਖਤਮ ਹੋ ਰਿਹਾ।
ਹੂੰ ਅੱਛਾ, ਤੁਹਾਡੇ ਆਪਣੇ ਅੱਜ ਤੱਕ ਦੇ ਕੀਤੇ ਹੋਏ ਰੋਲ ਦੇ ਵਿੱਚੋਂ ਸਭ ਤੋਂ ਬੈਸਟ ਰੋਲ ਤੁਹਾਨੂੰ ਕਿਹੜਾ ਲੱਗਾ ਵੀ ਮੈਨੂੰ ਕਰਕੇ ਵੀ ਮਜ਼ਾ ਆਇਆ ਤੇ ਯਾਰ ਉਹ ਵਧੀਆ ਐਕਸਪੀਰੀਅੰਸ ਰਿਹਾ ਸੀ, ਵਧੀਆ ਐਕਸਪੀਰੀਅੰਸ ਕੋਈ?
ਮੈਨੂੰ ਲੱਗਦਾ ਕਿ ਹਸਬੈਂਡ ਦਾ ਰੋਲ।
ਇਹ ਤਾਂ ਹੁਣ ਉਹ ਬੈਠੇ ਆ ਨਾ ਤਾਂ ਕਹਿ ਰਹੇ ਹੋ।
ਆਫ ਕੈਮਰਾ ਮੇਰੀ ਵਾਈਫ ਵੀ ਬੈਠੀ ਹੈ ਵੈਸੇ, ਪਰ ਉਹਦੇ ਕਰਕੇ ਨਹੀਂ ਕਹਿ ਰਿਹਾ ਮੈਂ, ਵੈਸੇ ਸੱਚੀ ਕਹਿ ਰਿਹਾ, ਕਿਉਂਕਿ ਮੈਂ ਰੀਲਸ ਦੇ ਵਿੱਚ ਤਾਂ ਹਸਬੈਂਡ ਹੀ ਬਣਦਾ
ਹਾਂ ਹੂੰ ਨਹੀਂ ਨਹੀਂ, ਜੇ ਫੇਰ ਵੀ ਡਰ ਵਾਲੀ ਗੱਲ ਆ, ਮੈਂ ਕਹਿ ਕੇ ਹਾਈਲਾਈਟ 'ਚ ਲਗਵਾ ਦੂੰਗਾ ਇਹ ਗੱਲ।
ਹਨਾ, ਰੀਲਸ ਦੇ ਵਿੱਚ ਮੈਂ ਬਣਦਾ ਹੀ ਹਸਬੈਂਡ ਆ।
ਅੱਛਾ।
ਤੇ ਵੈਸੇ ਯਾਰ ਜਿਗਰੀ ਕਸੌਤੀ ਡਿਗਰੀ 'ਚ ਕੰਮ ਕਰਕੇ ਵਧੀਆ ਲੱਗਾ ਸੀ।
ਹੂੰ
ਇੱਕ ਮੇਰੀ ਮਾਂ ਫਿਲਮ ਹੈ, ਸ਼ਾਰਟ ਫਿਲਮ, ਉਹ ਉਹ ਬਹੁਤ ਵਧੀਆ ਹੈ, YouTube ਦੇ ਉੱਤੇ ਹੈਗੀ ਹੈ, ਪੈਂਤੀ ਕੁ ਮਿੰਟ ਦੀ ਹੈਗੀ ਹੈ, ਉਹ ਦੇਖਿਓ, ਉਹ ਬਹੁਤ ਵਧੀਆ ਹੈ।
ਓਕੇ ਓਕੇ ਹੂੰ
ਮੁਕਤੀ ਕਰਕੇ ਨਾਮ ਆ ਉਹਦਾ।
ਓਕੇ।
ਹੂੰ।